ਜਦੋਂ ਸਾਹਿਰ ਨੇ ਤਾਜ ਮਹਲ ਨਜ਼ਮ ਲਿਖੀ ਤਾਂ ਉਸ ਦੀ ਸ਼ੋਹਰਤ ਅੱਗ ਵਾਂਗ ਸਾਰੀ ਹਿੰਦੁਸਤਾਨ ਵਿੱਚ ਫੈਲ ਗਈ। ਉਸ ਦਾ ਇੱਕ ਸ਼ੇਅਰ, "एक शहंशाह ने दौलत का सहारा लेकर हम गरीबों की मोहब्बत का उड़ाया है मज़ाक", ਇਨਕਲਾਬੀ ਮੰਤਰ ਬਣ ਗਿਆ। ਉਸਨੇ ਇਸ ਨਜ਼ਮ ਵਿੱਚ ਤਾਜ ਮਹਲ ਦੀਆਂ ਮਹਿਰਾਬਾਂ, ਇਸ ਦੇ ਸੰਗਮਰਮਰ ਗੁੰਬਦਾਂ ਅਤੇ ਮੀਨਾਰਾਂ ਦਾ ਖੂਬਸੂਰਤ ਬਿਆਨ ਕੀਤਾ ਹੈ ਅਤੇ ਸ਼ਬਦਾਂ ਨਾਲ ਹੁਸੀਨ ਤਾਜ ਮਹਲ ਉਸਾਰਿਆ ਹੈ। ਇਸ ਨਜ਼ਮ ਤੋਂ ਲੱਗਦਾ ਸੀ ਕਿ ਸਾਹਿਰ ਨੂੰ ਤਾਜ ਮਹਲ ਦਾ ਡੂੰਘਾ ਨਿੱਜੀ ਤਜਰਬਾ ਸੀ। ਜਦੋਂ ਉਸ ਦੀ ਇਸ ਨਜ਼ਮ ਦੀ ਸ਼ੋਹਰਤ ਫੈਲ ਗਈ ਤਾਂ ਸਾਹਿਰ ਡਰ ਗਿਆ। ਉਸਨੇ ਇੱਕ ਦੋਸਤ ਨੂੰ ਕਿਹਾ, "ਯਾਰ, ਮੈਂ ਤਾਂ ਕਦੇ ਤਾਜ ਮਹਿਲ ਵੇਖਿਆ ਹੀ ਨਹੀਂ, ਕਿਉਂਕਿ ਕਦੇ ਇੰਨੇ ਪੈਸੇ ਹੀ ਨਹੀਂ ਸੀ ਕਿ ਆਗਰੇ ਜਾ ਸਕਦਾ। ਜੇ ਕਿਸੇ ਨੂੰ ਪਤਾ ਲੱਗ ਗਿਆ, ਬਿਹਤਰ ਹੈ ਕਿ ਮੈਂ ਕਿਸੇ ਤੋਂ ਪੈਸੇ ਫੜ ਕੇ ਤਾਜ ਮਹਲ ਵੇਖ ਆਵਾਂ।" ਕਈ ਪ੍ਰਸਿੱਧ ਬੜੇ ਹੁੰਦੇ ਹਨ, ਪਰ ਪੈਸਾ ਉਹਨਾਂ ਕੋਲ ਨਹੀਂ ਹੁੰਦਾ।